ਮੁਰਦਾਬਾਦ! ਹਮਾਰੀ ਮੰਗ ਪੂਰੀ ਕਰੋ, ਹਮਾਰੀ ਮੰਗ ਪੂਰੀ ਕਰੋ, ਹਮਾਰੀ ਮੰਗ ਪੂਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿਹੜਾ ਸਾਡਾ ਸੰਗਠਨ ਆ 146 ਕਮੇਟੀਆਂ, ਜਿਹ 'ਚੋਂ ਅੱਜ 146 ਦੀ 46 ਕਮੇਟੀਆਂ ਹੀ ਸਟ੍ਰਾਈਕ ਤੇ ਆ। ਪੰਜਾਬ ਐਕਸ਼ਨ ਕਮੇਟੀ ਵੱਲੋਂ ਇਹ ਆਇਆ ਸੀਗਾ ਮੈਸੇਜ ਕਿ ਅੱਜ ਦੀ ਇੱਕ ਦਿਨ ਦੀ ਹੜਤਾਲ ਕਰਨੀ ਆ ਔਰ ਸਰਕਾਰ ਨੂੰ ਉਹ ਅਸੀਂ ਚੇਤਾਵਨੀ ਦਿੰਦੇ ਆ ਕਿ ਪਿਛਲੀ ਵਾਰ ਦੀ ਤਰ੍ਹਾਂ ਕਿਤੇ ਪੰਜਾਬ ਗੰਦ ਨਾਲ ਨਾ ਭਰ ਦਈਓ। ਤਕਰੀਬਨ ਪਿਛਲੇ ਵਾਰ ਅਸੀਂ 51 ਦਿਨ ਦੀ ਹੜਤਾਲ ਕੀਤੀ ਸੀ, ਮੁਲਾਜ਼ਮ DC gate ਤੇ ਗਏ, ਫਿਰ ਵੀ ਉਹਨਾਂ ਵਿੱਚੋਂ ਵੀ ਸਰਕਾਰ ਨੇ ਕੁਝ ਸਾਡੇ ਨਾਲ ਲਾਰੇ ਲਾਏ, ਇਸ ਕਰਕੇ ਦੁਬਾਰਾ ਸਾਨੂੰ ਰੋਡਾਂ ਤੇ ਆਉਣਾ ਪਿਆ।
ਅੱਜ ਦਾ ਧਰਨਾ ਇੱਕ ਸਰਕਾਰ ਨੂੰ ਮੈਸੇਜ ਆ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜੇ ਸਾਰੀਆਂ ਮੰਗਾਂ ਨਹੀਂ ਮੰਨਦੀ ਤਾਂ ਫਿਰ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਕਰਾਂਗੇ। ਅੱਜ ਇੱਕ ਦਿਨ ਦੀ ਹੜਤਾਲ ਕਰਕੇ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਆਪਣੀਆਂ ਕਰਤੂਤਾਂ ਤੋਂ ਬਾਜ਼ ਆ ਜਾਓ ਵੀ ਜਿਹੜਾ ਨਾ ਤੁਸੀਂ ਸਾਨੂੰ ਆਂਦਿਆਂ ਨਾਲ ਪਹਿਲਾਂ ਲੋਲੀਪੌਪ ਦਿੱਤਾ, ਪੈਨਸ਼ਨ ਸਕੀਮ ਤੁਹਾਡੀ ਲਾਗੂ ਕਰ ਦਿਆਂਗੇ, ਔਰ ਸਾਰੇ ਮੁਲਾਜ਼ਮ ਜਿਹੜੇ ਆ ਬੜੇ ਖੁਸ਼ ਹੋਏ ਵੀ ਆਹ ਸਰਕਾਰ ਨੇ ਸਾਡੇ ਬਾਰੇ ਕੁਝ ਸੋਚਿਆ। ਪਰ ਮੁਲਾਜ਼ਮਾਂ ਨੂੰ ਸਾਨੂੰ ਇਹ ਨਹੀਂ ਸੀ ਪਤਾ ਕਿ ਸਭ ਤੋਂ ਵੱਡਾ ਲੋਲੀਪੌਪ ਸਾਨੂੰ ਤੇ ਸਰਕਾਰ ਦੇ ਰਹੀ ਆ ਵੀ ਪੈਨਸ਼ਨ ਸਕੀਮ। ਹਜੇ ਤੱਕ ਜਿੱਥੇ ਪੈਨਸ਼ਨ ਸਕੀਮ ਦੀ ਗੱਲ ਸੀਗੀ ਉੱਥੇ ਹੀ ਖੜੀ ਆ, ਉਹ ਗਾਂਹ ਪਛਾਂ ਉਹਦਾ ਕੁਝ ਨਹੀਂ ਆ। ਬਾਕੀ ਦਾ ਮੰਗਾਂ ਕਿਆ ਹੀ ਆ। ਭਗਵੰਤ ਮਾਨ ਦੇ ਜਿਹੜਾ ਵੀ ਮਰਜ਼ੀ ਭਾਸ਼ਣ ਕੱਢ ਕੇ ਦੇਖ ਲਓ, ਉਹਦੇ ਵਿੱਚ ਕਿਤੇ ਵੀ ਸਾਰੇ ਮੁਲਾਜ਼ਮਾਂ ਦੇ ਖਿਲਾਫ ਹੀ ਹੁੰਦਾ ਆ। ਸੋ ਇਸ ਕਰਕੇ ਸਾਰੇ ਮੁਲਾਜ਼ਮ ਇਸ ਸਰਕਾਰ ਦੇ ਖਿਲਾਫ ਆ, ਉਹ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਮੰਨਦੀ ਸਰਕਾਰ ਇਹ, ਔਰ ਅਸੀਂ ਇਸੇ ਤਰ੍ਹਾਂ ਰੋਸ ਪ੍ਰਦਰਸ਼ਨ ਕਰਾਂਗੇ ਔਰ ਧਰਨੇ ਦੇਵਾਂਗੇ ਔਰ ਇਸੇ ਅਣਮਿੱਥੇ ਸਮੇਂ ਲਈ ਹੜਤਾਲ ਕਰਾਂਗੇ। ਇੱਕ ਦਿਨ ਦੀ ਹੜਤਾਲ ਕਰਕੇ ਸਰਕਾਰ ਨੂੰ ਅਸੀਂ ਇਹ ਆਉਣ ਵਾਲੇ ਟਾਈਮ ਦੇ ਸੰਕੇਤ ਦੇ ਰਹੇ ਹਾਂ ਵੀ ਅੱਜ ਦੇਖ ਲਓ ਵੀ ਅਸੀਂ ਇੱਕ ਦਿਨ ਦੇ ਵਿੱਚ ਆਹ ਹਾਲ ਹੋ ਸਕਦਾ ਸ਼ਹਿਰਾਂ ਦਾ ਗੰਦਗੀ ਦੇ ਨਾਲ, ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੀ ਕਰਾਂਗੇ। ਆਣੇ ਮੋਹਰੇ ਗਰਮੀਆਂ ਆ, ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਵੀ ਮੋਹਰੇ ਆਉਣੇ ਵਾਲੇ ਟਾਈਮ ਦੇ ਵਿੱਚ ਗਰਮੀਆਂ ਆ, ਵੀ ਕੂੜੇ ਨਾਲ ਕਿੱਦਾਂ ਭੜਾਸ ਮਾਰਨੀ ਹੈ, ਲੋਕਾਂ ਨੂੰ ਬਿਮਾਰੀਆਂ ਦਾ ਘਰ ਬਣ ਜਾਣਾ ਜੇ ਸਾਡੀਆਂ ਮੰਗਾਂ ਟਾਈਮ ਸਿਰ ਸਮੇਂ ਸਿਰ ਸਰਕਾਰ ਨੇ ਨਾ ਮੰਗਾਂ ਪੂਰੀਆਂ ਕੀਤੀਆਂ। ਅਸੀਂ ਅੱਜ DC ਸਾਹਿਬ ਨੂੰ ਆਪਣਾ ਮੰਗ ਪੱਤਰ ਦੇ ਕੇ ਆਵਾਂਗੇ। ਇੱਦਾਂ ਹੀ ਸਾਰਾ ਸਾਡਾ ਮੁਲਾਜ਼ਮ ਜਿੰਨੇ ਵੀ ਆ 150-200 ਸਭ ਮੁਲਾਜ਼ਮ ਇੱਦਾਂ ਹੀ ਜਾਣ।
ਠੀਕ ਹੈ।
ਹਰ ਸ਼ਹਿਰ ਦੇ ਵਿੱਚ ਹੀ ਇੱਦਾਂ ਹੀ ਆ, DC ਸਾਹਿਬ ਨੂੰ ਮੰਗ ਪੱਤਰ ਦੇ ਰਹੇ ਆ।
ਠੀਕ ਹੈ ਜੀ। ਅੱਜ ਸਿਰਫ ਯਾਨੀ ਕਿ ਮੰਗ ਪੱਤਰ ਦੇਣ ਦਾ ਦੂਸਰਾ ਪ੍ਰੋਗਰਾਮ ਤੇ ਅੱਜ ਯਾਨੀ ਕੰਮ ਬੰਦ ਰੱਖਿਆ ਗਿਆ।
ਇੱਕ ਦਿਨ ਦੀ ਹੜਤਾਲ ਔਰ ਮੰਗ ਪੱਤਰ ਦੇਣਾ DC ਸਾਹਿਬ।
ਠੀਕ ਹੈ।
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ PB32 channel ਦਾ, ਜੋ ਕਿ ਤੁਸੀਂ ਇੱਥੇ ਪਹੁੰਚੇ ਆ। ਔਰ ਅੱਜ ਦਾ ਧਰਨਾ ਅਸੀਂ ਆਪਣੀ ਜੋ ਕਿ ਭਗਵੰਤ ਮਾਨ ਸਰਕਾਰ ਆ, ਉਹ ਸਾਨੂੰ ਤਕਰੀਬਨ 2-3 ਮੀਟਿੰਗਾਂ ਦੇ ਵਿੱਚ ਲਾਰੇ ਲਾਈ ਗਈ ਆ। ਔਰ ਪਿਛਲੇ ਹਫਤੇ ਸਾਡੀ ਲੁਧਿਆਣੇ ਮੀਟਿੰਗ ਹੋਈ ਸੀ, ਜਿਹੜਾ ਸਾਡਾ ਸੀਗਾ ਏਜੰਡਾ ਕਿ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ, ਆਪਣੇ ਖਜ਼ਾਨਾ ਮੰਤਰੀ ਚੀਮਾ ਸਾਹਿਬ ਦੀ। ਫਿਰ ਸਾਡੀ ਲੁਧਿਆਣੇ ਮੀਟਿੰਗ ਹੋਈ ਆ, ਉਹਦੇ ਵਿੱਚ ਡਿਸਾਈਡ ਕੀਤਾ ਕਿ ਅੱਜ ਇੱਕ ਦਿਨ ਦੀ ਪੂਰਨ ਤੌਰ 'ਤੇ ਪੂਰੇ ਪੰਜਾਬ 'ਚ ਹੜਤਾਲ ਕਰਕੇ, ਜੋ ਕਿ ਇਹ ਮੰਗਾਂ ਸਾਡੀਆਂ ਬਹੁਤ ਪੁਰਾਣੀਆਂ ਚੱਲਦੀਆਂ ਆ ਰਹੀਆਂ ਵਾ। ਇੱਕ ਤਾਂ ਕੱਚੇ ਬੰਦੇ ਪੱਕੇ ਕਰੋ, ਜਿੰਨੇ ਵੀ ਆ ਸਾਡੇ ਕੰਪਿਊਟਰ ਆਪਰੇਟਰ, ਬੇਲਦਾਰ, ਮਾਲੀ, ਪੰਪ ਆਪਰੇਟਰ ਅਤੇ ਜੋ ਥੋੜ੍ਹੇ ਜਿਹੇ ਸਫਾਈ ਸੇਵਕ ਵੀ ਸਾਡੇ DC rate 'ਤੇ ਹੋਣ ਤੋਂ ਰਹਿ ਗਏ ਸੀ। ਔਰ ਸਰਕਾਰ ਦੀ ਮੈਂ ਨਲਾਇਕੀ ਸਮਝਦਾ, ਉਹਨਾਂ ਨੇ ਜਿਹੜਾ ਨੋਟੀਫਿਕੇਸ਼ਨ ਕੀਤਾ ਵਾ, ਜਿਹੜੇ DC rate 'ਤੇ ਬੰਦੇ ਹੋਏ ਸੀ ਉਹਨਾਂ ਨੂੰ ਅਗਾਂਹ 10 ਸਾਲ ਦਾ ਪ੍ਰੋਵੀਜ਼ਨ ਪੀਰੀਅਡ ਦੇ ਦਿੱਤਾ। ਮੇਨ ਮੁੱਦਾ ਇੱਕ ਤਾਂ ਇਹ ਆ, ਇੱਕ ਮੁੱਦਾ ਹੈਗਾ ਜਿਹੜੀ ਸਰਕਾਰ ਸਿੱਧੀ ਡਾਇਰੈਕਟ ਭਰਤੀ ਕਰਕੇ ਫਾਇਰਮੈਨ ਚੰਡੀਗੜ੍ਹੋਂ ਅਪੁਆਇੰਟਮੈਂਟਾਂ ਦੇ ਕੇ ਕਮੇਟੀਆਂ 'ਚ ਭੇਜੀ ਜਾਂਦੀ ਆ। ਔਰ ਸਾਰੇ ਪੰਜਾਬ ਦੇ ਲੀਡਰਾਂ ਨੇ ਲੁਧਿਆਣੇ ਮੀਟਿੰਗ 'ਚ ਫੈਸਲਾ ਕੀਤਾ ਹੈ, ਜਿਹੜੇ ਇੱਥੇ ਪੁਰਾਣੇ ਲੱਗੇ ਹੋਏ ਫਾਇਰਮੈਨ ਉਹ ਪਹਿਲ ਦੇ ਆਧਾਰ 'ਤੇ ਪਹਿਲਾਂ ਉਹ ਪੱਕੇ ਹੋਣਗੇ, ਬਾਕੀ ਜਿਹੜੇ ਰਹਿ ਗਏ ਆ ਸਾਡੇ ਆਪਣੇ ਬੇਲਦਾਰ, ਮਾਲੀ ਅਤੇ ਇੱਕ ਚੌਂਕੀਦਾਰ, ਤਕਰੀਬਨ ਇਹ ਹੈਗੇ 4-5 ਕੈਟਾਗਰੀਆਂ ਵਾ। ਔਰ ਜਿਹੜੀ ਕੱਚੇ ਬੰਦੇ ਦੀ ਤਨਖਾਹ ਵਾ ਇਹ ਘੱਟ ਤੋਂ ਘੱਟ 30,000 ਕੀਤੀ ਜਾਵੇ, ਫਿਰ ਪੇ ਕਮਿਸ਼ਨ ਆ, ਫਿਰ ਪੈਨਸ਼ਨ ਸਕੀਮ ਆ ਪੁਰਾਣੀ, ਉਹ ਲਾਗੂ ਕੀਤੀ ਜਾਵੇ। ਅੱਜ ਹੁਣ ਅਸੀਂ ਜਾਵਾਂਗੇ ਇੱਥੋਂ DC ਸਾਹਿਬ ਨੂੰ ਮੰਗ ਪੱਤਰ ਦੇਣ। ਧੰਨਵਾਦ ਜੀ।
ਇਸ ਤੋਂ ਪਹਿਲਾਂ ਵੀ ਤੁਹਾਨੂੰ ਤੁਸੀਂ ਕਿਸੇ ਨੂੰ ਮੰਗ ਪੱਤਰ ਦਿੱਤਾ ਜਾਂ ਮੰਨ ਲਓ ਆਪਣੀ ਮੰਗਾਂ ਬਾਰੇ ਜਾਣੂ ਕਰਵਾਇਆ ਜੀ ਪਹਿਲਾਂ ਵੀ?
ਹਾਂਜੀ ਸਰ, ਸਾਡੀ ਪਹਿਲਾਂ ਜਲੰਧਰ ਮੀਟਿੰਗ ਹੋਈ ਆ, ਮੈਨੂੰ ਤਰੀਕ ਯਾਦ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ।
ਜੀ,
ਫਿਰ ਚੰਡੀਗੜ੍ਹ ਸੱਦਿਆ ਸਾਨੂੰ, ਪ੍ਰਿੰਸੀਪਲ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ, ਮੰਤਰੀ ਸਾਹਿਬ ਸੀਗੇ। ਮੰਤਰੀ ਸਾਹਿਬ ਨੇ ਸਾਡੀ ਮੀਟਿੰਗ 'ਚ ਆਏ ਆ ਔਰ ਸਾਰੀ ਹੀ ਪੰਜਾਬ ਦੀ ਲੀਡਰਸ਼ਿਪ ਨੂੰ ਚੱਜ ਨਾਲ 10 ਮਿੰਟ ਤਕਰੀਬਨ, ਮੈਂ ਕਹਿੰਦਾ 10 ਮਿੰਟ ਵੀ ਬਹੁਤ ਜ਼ਿਆਦਾ ਬੈਠੇ ਨਹੀਂ, ਨਾ ਸਾਡੀਆਂ ਮੰਗਾਂ ਸੁਣੀਆਂ ਔਰ ਉੱਠ ਕੇ ਚੱਲ ਗਏ ਕਿ ਤੁਸੀਂ ਕਹਿੰਦੇ ਜੀ ਜੋ ਜਿੰਨੀਆਂ ਵੀ ਤੁਹਾਡੀਆਂ ਮੰਗਾਂ ਵਾ ਡਾਇਰੈਕਟਰ ਸਾਹਿਬ ਨੂੰ ਨੋਟ ਕਰਾ ਦਿਓ।
ਉਸ ਵੇਲੇ ਕਰਾਤੀਆਂ ਸੀ ਫਿਰ?
ਹਾਂਜੀ, ਕਰਾਤੀਆਂ ਸੀ, ਪਰ ਕੋਈ ਵੀ ਉਹਦਾ ਕੋਈ ਫੈਸਲਾ ਨਹੀਂ ਲਿੱਤਾ ਗਿਆ ਸਰਕਾਰ ਵੱਲੋਂ।
ਤੇ ਅੱਜ ਫਿਰ ਜਿਹੜੀ ਤੁਸੀਂ ਕਾਰਵਾਈ ਕਰੋਗੇ, ਜੇਕਰ ਅੱਜ ਵੀ ਤੁਹਾਡੀ ਮੰਗਾਂ ਨਾ ਸੁਣੀ ਜਾਵੇ, ਉਸ ਤੋਂ ਬਾਅਦ ਅੱਗੇ ਕੀ ਐਕਸ਼ਨ ਕੀਤਾ ਜਾਊਗਾ ਜੀ?
ਹਾਂਜੀ, ਫਿਰ ਅਸੀਂ ਗਾਂਹ ਪੂਰਨ ਤੌਰ 'ਤੇ ਹੜਤਾਲ 'ਤੇ ਬੈਠਾਂਗੇ। ਜਿੱਦਾਂ ਅਸੀਂ ਪਹਿਲਾਂ 51 ਦਿਨ ਦੀ ਹੜਤਾਲ 'ਤੇ ਬੈਠੇ ਸੀਗੇ, ਫਿਰ ਪੱਕੇ ਤੌਰ 'ਤੇ ਅਸੀਂ ਹੜਤਾਲ 'ਤੇ ਜਾਵਾਂਗੇ।
ਅੱਜ ਸਿਰਫ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ ਜੀ?
ਹਾਂਜੀ, DC ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ।
ਠੀਕ।